ਹਾਂਜੀ ਪਿਆਰੇ ਵਿਦਿਆਰਥੀਓ, ਅੱਜ ਅਸੀਂ ਕਰਾਂਗੇ ਬੇਟਾ ਮਿਸ਼ਨ ਸਮਰੱਥ ਬੁੱਕ ਇੱਕ ਕਦਮ ਪਰਪੱਕਤਾ ਵੱਲ, ਗਣਿਤ ਵਰਕਸ਼ੀਟ ਛੇਵੀਂ ਤੋਂ ਅੱਠਵੀਂ ਦੀ ਦੋ ਹਜ਼ਾਰ ਪੱਚੀ ਔਰ ਛੱਬੀ, ਤੇ ਜਿਹੜੀ ਵਰਕਸ਼ੀਟ ਹੈ ਅਸੀਂ ਕਰਾਂਗੇ ਇਕੱਤੀਵਾਂ ਨੰਬਰ, ਠੀਕ ਹੈ? ਇਕੱਤੀ ਨੰਬਰ ਵਰਕਸ਼ੀਟ ਕਰਾਂਗੇ ਬੇਟਾ ਅਸੀਂ। ਕਰਦੇ ਹਾਂ ਸ਼ੁਰੂ ਅਸੀਂ ਭਿੰਨਾ ਫਰੈਕਸ਼ਨ, ਠੀਕ ਹੈ? ਭਿੰਨਾ, ਪਹਿਲਾ ਪ੍ਰਸ਼ਨ ਹੈ, ਦਿੱਤੀਆਂ ਭਿੰਨਾਂ ਦਾ ਗੁਣਨਫਲ ਪਤਾ ਕਰੋ। Find the product of given fractions. ਬੇਟਾ, ਦਿੱਤੀਆਂ ਭਿੰਨਾਂ ਦਾ ਗੁਣਨਫਲ ਪਤਾ ਕਰਨਾ ਹੈ। ਅੱਜ ਸਾਨੂੰ ਪਹਿਲਾ ਸਵਾਲ ਇਹਨਾਂ ਨੇ ਦਿੱਤਾ ਸੀ ਇੱਕ ਬਟਾ ਤਿੰਨ ਗੁਣਾ ਇੱਕ ਬਟਾ ਦੋ is equal to one upon six, ਠੀਕ ਹੈ? ਤਾਂ ਤੁਸੀਂ ਮਲਟੀਪਲਾਈ ਕਰਨਾ ਸੀ ਇਹਨਾਂ ਨੂੰ ਆਪਸ 'ਚ। ਇੱਕ ਨੂੰ ਇੱਕ ਨਾਲ ਕਰਨਾ ਸੀ, ਇੱਕ ਆ ਗਿਆ। ਤਿੰਨ ਨੂੰ ਦੋ ਨਾਲ ਕੀਤਾ, ਛੇ ਉੱਤਰ ਆ ਗਿਆ। ਇਸੇ ਤਰੀਕੇ ਨਾਲ ਹੀ ਅਸੀਂ ਅਗਲਾ ਸਵਾਲ ਹੱਲ ਕੀਤਾਗਾ, ਦੋ ਬਟਾ ਪੰਜ ਗੁਣਾ ਤਿੰਨ ਬਟਾ ਚਾਰ। ਇਹਦੀ ਕਟਿੰਗ ਕਰਨੀ ਹੈਗੀ, ਕ੍ਰਾਸ ਮਲਟੀਪਲਾਈ ਕਟਿੰਗ ਕਰਨੀ ਹੈ। ਦੋ ਏਕਮ ਦੋ, ਦੋ ਦੂਣੀ ਚਾਰ। ਦੇਖੋ, ਅੱਗੇ ਤਿੰਨ ਨੂੰ ਪੰਜ ਨਾਲ ਨਹੀਂ ਕੱਟਿਆ ਜਾ ਸਕਦਾ, ਤਾਂ ਤਿੰਨ ਏਕਮ ਤਿੰਨ, ਪੰਜ ਦੂਣੀ ਦਸ, ਤਿੰਨ ਬਟਾ ਦਸ ਆ ਜਿਹੜਾ ਸਾਡਾ ਉੱਤਰ ਆ ਗਿਆ। ਪ੍ਰਸ਼ਨ ਨੰਬਰ ਤਿੰਨ ਹੈ, ਦੋ ਬਟਾ ਪੰਜ, ਪੰਜ ਬਟਾ ਅੱਠ। ਪੰਜ ਨਾਲ ਪੰਜ ਕੱਟਿਆ ਗਿਆ, ਦੋ ਏਕਮ ਦੋ, ਚਾਰ ਦੂਣੀ ਅੱਠ, ਇੱਕ ਬਟਾ ਚਾਰ ਉੱਤਰ ਆ ਗਿਆ। ਪ੍ਰਸ਼ਨ ਨੰਬਰ ਚਾਰ, ਚਾਰ ਬਟਾ ਬਾਰਾਂ ਗੁਣਾ ਦੋ ਬਟਾ ਤਿੰਨ। ਦੇਖੋ, ਦੋ ਨੂੰ ਬਾਰਾਂ ਨਾਲ ਕਟਿੰਗ ਕੀਤੀ ਹੈ, ਦੋ ਏਕਮ ਦੋ, ਛੇ ਦੂਣੀ ਬਾਰਾਂ। ਅੱਗੇ ਚਾਰ ਨੂੰ ਦੋ ਦੂਣੀ ਚਾਰ, ਤਿੰਨ ਦੂਣੀ ਛੇ, ਇਹਦੇ ਨਾਲ ਕੱਟਿਆ ਗਿਆ, ਤਾਂ ਦੋ ਏਕਮ ਦੋ, ਨੀਚੇ ਰਹਿ ਗਿਆ ਤਿੰਨ। ਕਟਿੰਗ ਕਰਕੇ ਤਿੰਨ ਨੂੰ ਤਿੰਨ ਨਾਲ ਮਲਟੀਪਲਾਈ ਕੀਤਾ, ਨੌ, ਤੀਓ ਤੀਓ ਨੌ, ਤਾਂ ਦੋ ਬਟਾ ਨੌ ਜਿਹੜਾ ਸਾਡਾ ਉੱਤਰ ਆ ਗਿਆ। ਪ੍ਰਸ਼ਨ ਨੰਬਰ ਪੰਜ, ਤਿੰਨ ਬਟਾ ਛੇ ਗੁਣਾ ਦੋ ਬਟਾ ਚਾਰ। ਦੋ ਏਕਮ ਦੋ, ਤਿੰਨ ਦੂਣੀ ਛੇ, ਤਿੰਨ ਏਕਮ ਤਿੰਨ ਤੇ ਤਿੰਨ ਏਕਮ ਤਿੰਨ, ਤਿੰਨ ਨੂੰ ਤਿੰਨ ਨਾਲ ਕੱਟਿਆ ਗਿਆ, ਇੱਕ ਬਟਾ ਚਾਰ ਸਾਡੇ ਕੋਲ ਉੱਤਰ ਆ ਗਿਆ। ਅੱਗੇ ਪੰਜ ਬਟਾ ਛੇ ਗੁਣਾ ਪੰਜ ਬਟਾ ਅੱਠ, ਇਹ ਕਟਿੰਗ ਨਹੀਂ ਹੋ ਰਹੀ, ਤੇ ਪੰਜ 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 ਪੱਚੀ, ਅੱਠ ਛੇ ਅੜਤਾਲੀ, ਪੱਚੀ ਬਟਾ ਅੜਤਾਲੀ ਉੱਤਰ ਹੈ। ਪ੍ਰਸ਼ਨ ਨੰਬਰ ਸੱਤ, ਦੋ ਬਟਾ ਸੱਤ ਗੁਣਾ ਦੋ ਬਟਾ ਪੰਜ। ਦੋ ਨੂੰ ਦੋ ਨਾਲ ਕੀਤਾ, ਦੋ ਦੂਣੀ ਚਾਰ, ਸੱਤ ਪੰਜ ਪੈਂਤੀ, ਚਾਰ ਬਟਾ ਪੈਂਤੀ ਉੱਤਰ ਆ ਗਿਆ। ਅੱਗੇ ਪੰਜ ਨੂੰ ਪੰਜ ਨਾਲ ਕੱਟਤਾ, ਤਿੰਨ ਨੂੰ ਨੌ ਨਾਲ, ਤਾਂ ਇੱਕ ਬਟਾ ਤਿੰਨ ਉੱਤਰ ਆ ਗਿਆ। ਇੱਕ ਬਟਾ ਦੋ ਗੁਣਾ ਤਿੰਨ ਬਟਾ ਸੱਤ, ਕਟਿੰਗ ਨਹੀਂ ਹੁੰਦੀ, ਤਿੰਨ ਏਕਮ ਤਿੰਨ, ਸੱਤ ਦੂਣੀ ਚੌਦਾਂ ਉੱਤਰ ਹੈ। ਪ੍ਰਸ਼ਨ ਨੰਬਰ ਦਸ, ਸੱਤ ਬਟਾ ਅੱਠ ਗੁਣਾ ਇੱਕ ਬਟਾ ਦੋ।
ਸੱਤ ਏਕਮ ਸੱਤ, ਅੱਠ ਦੂਣੀ ਸੋਲਾਂ, ਸੱਤ ਬਟਾ ਸੋਲਾਂ ਉੱਤਰ ਹੈ। ਚਾਰ ਬਟਾ ਪੰਜ ਗੁਣਾ ਸੱਤ ਬਟਾ ਗਿਆਰਾਂ, ਸੱਤ ਚੌਕੇ ਅਠਾਈ, ਗਿਆਰਾਂ ਪੰਜ ਪਚਵੰਜਾ, ਅਠਾਈ ਬਟਾ ਪਚਵੰਜਾ ਉੱਤਰ ਹੈ। ਤਿੰਨ ਬਟਾ ਚਾਰ ਗੁਣਾ ਤਿੰਨ ਬਟਾ ਪੰਜ, ਨੌ ਬਟਾ ਵੀਹ ਉੱਤਰ ਹੈ। ਅਗਲੇ ਬੇਟਾ ਪ੍ਰਸ਼ਨ ਨੰਬਰ ਦੋ, ਦਿੱਤੀਆਂ ਭਿੰਨਾਂ ਦਾ ਗੁਣਨਫਲ ਪਤਾ ਕਰੋ। ਤਿੰਨ ਬਟਾ ਸੱਤ ਗੁਣਾ ਇੱਕ ਬਟਾ ਸੱਤ, ਇਹ ਪਹਿਲੇ ਤਰੀਕੇ ਨਾਲ ਹੀ ਹੈ ਬੇਟਾ। ਤਿੰਨ ਏਕਮ ਤਿੰਨ, ਸੱਤ ਸੱਤ ਉਣੰਜਾ ਆਨਸਰ ਹੈ। ਦੂਸਰਾ ਸਵਾਲ ਹੈ ਨੌ ਬਟਾ ਪੰਜ, ਪੰਜ ਬਟਾ ਅੱਠ, ਪੰਜ ਨਾਲ ਪੰਜ ਕੱਟਿਆ ਗਿਆ, ਨੌ ਬਟਾ ਅੱਠ ਉੱਤਰ ਹੈ। ਤੀਸਰਾ ਪ੍ਰਸ਼ਨ ਹੈ ਦੋ ਬਟਾ ਤਿੰਨ, ਨੌ ਬਟਾ ਅੱਠ, ਦੋ ਨਾਲ ਅੱਠ ਕੱਟਿਆ ਗਿਆ, ਦੋ ਏਕਮ ਦੋ, ਚਾਰ ਦੂਣੀ ਅੱਠ, ਤਿੰਨ ਏਕਮ ਤਿੰਨ, ਤਿੰਨ ਤੀਏ ਨੌ, ਤਿੰਨ ਬਟਾ ਸੱਤ, ਸੌਰੀ ਬੇਟਾ, ਤਿੰਨ ਬਟਾ ਚਾਰ ਜਿਹੜਾ ਉੱਤਰ ਹੈ। ਪ੍ਰਸ਼ਨ ਨੰਬਰ ਚਾਰ, ਛੇ ਬਟਾ ਪੰਜ ਗੁਣਾ ਪੱਚੀ ਬਟਾ ਨੌ, ਪੰਜ ਏਕਮ ਪੰਜ, ਪੰਜ ਪੰਜ ਪੱਚੀ, ਇਧਰ ਤਿੰਨ, ਦੋ ਤੀਏ ਛੇ ਹੁੰਦਾ, ਤੀਏ ਤੀਏ ਨੌ ਹੁੰਦਾ, ਤਾਂ ਦਸ ਬਟਾ ਤਿੰਨ ਉੱਤਰ ਹੈ। ਪ੍ਰਸ਼ਨ ਨੰਬਰ ਤਿੰਨ ਹੱਲ ਕਰੋ। ਚੌਵੀ ਦਾ ਅੱਧਾ, ਠੀਕ ਹੈ, ਇਹ ਤੁਸੀਂ ਤੁਹਾਨੂੰ ਮੈਂ ਹੱਲ ਕਰਕੇ ਦਿੱਤਾਗਾ। ਅੱਧਾ ਗੁਣਾ ਚੌਵੀ, ਤਾਂ ਚੌਵੀ ਬਟਾ ਦੋ ਹੈ ਜਿਹੜਾ ਇਹ ਸਾਡੇ ਕੋਲੇ ਰਕਮ ਹੈ। ਅੱਗੇ ਇਹਨੂੰ ਦੋ ਨੂੰ ਚੌਵੀ ਨਾਲ ਕੱਟਾਂਗੇ ਤਾਂ ਦੋ ਏਕਮ ਦੋ ਹੁੰਦਾ, ਬਾਰਾਂ ਦੂਣੀ ਚੌਵੀ, ਤਾਂ ਬਾਰਾਂ ਉੱਤਰ ਹੈ। ਦੂਸਰਾ ਪ੍ਰਸ਼ਨ ਹੈ ਇੱਕ ਬਟਾ ਤਿੰਨ ਦਾ ਅੱਧਾ। ਦੇਖੋ ਇੱਕ ਬਟਾ ਤਿੰਨ ਹੈ, ਗੁਣਾ ਅੱਧਾ ਲਾਉਣਾ, ਠੀਕ ਹੈ, is equal to ਇੱਕ ਨੂੰ ਇੱਕ ਨਾਲ ਗੁਣਾ ਕਰਾਂਗੇ, ਤਿੰਨ ਦੂਣੀ ਛੇ ਹੁੰਦਾਗਾ, ਇੱਕ ਬਟਾ ਛੇ ਉੱਤਰ ਹੈ। ਨੌ ਬਟਾ ਚਾਰ ਦਾ ਇੱਕ ਬਟਾ ਤਿੰਨ, ਇੱਕ ਬਟਾ ਤਿੰਨ ਗੁਣਾ ਨੌ ਬਟਾ ਚਾਰ, ਠੀਕ ਹੈ, ਤਾਂ ਇਹਨੂੰ ਨੌ ਏਕਮ ਨੌ, ਚਾਰ ਤੀਏ ਬਾਰਾਂ, ਨੌ ਬਟਾ ਬਾਰਾਂ ਆ ਗਿਆ। ਤਿੰਨ ਨਾਲ ਕਟਿੰਗ ਹੋ ਗਈ, ਤਿੰਨ ਚੌਕੇ ਤੀਓ ਤੀਓ ਨੌ ਹੁੰਦਾ, ਚਾਰ ਤੀਏ ਬਾਰਾਂ, ਚਾਰ ਬਟਾ ਸੌਰੀ ਬੇਟਾ ਤਿੰਨ ਬਟਾ ਚਾਰ ਉੱਤਰ ਹੈ। ਅੱਗੇ ਪੰਦਰਾਂ ਬਟਾ ਚਾਰ ਦਾ ਦੋ ਬਟਾ ਪੰਜ, ਪੰਦਰਾਂ ਬਟਾ ਚਾਰ ਗੁਣਾ ਦੋ ਬਟਾ ਪੰਜ, ਪੰਦਰਾਂ ਗੁਣਾ ਦੋ, ਚਾਰ ਨੂੰ ਪੰਜ ਨਾਲ ਗੁਣਾ ਕਰਾਂਗੇ ਤਾਂ ਪੰਦਰਾਂ ਦੂਣੀ ਤੀਹ, ਚਾਰ ਪੰਜ ਵੀਹ, ਤੀਹ ਬਟਾ ਵੀਹ ਬਰਾਬਰ ਹੈ ਤਿੰਨ ਬਟਾ ਦੋ ਦੇ, ਕਿਉਂਕਿ ਇਹਦੀ ਕਟਿੰਗ ਕੀਤੀ ਹੈਗੀ, ਠੀਕ ਹੈ। ਦਸ ਦੂਣੀ ਵੀਹ ਹੁੰਦਾ ਅਤੇ ਦਸ ਤੀਆ ਤੀਹ ਹੁੰਦਾ ਗਾ, ਤਾਂ ਤਿੰਨ ਬਟਾ ਦੋ ਹੈ ਸਾਡੇ ਕੋਲੇ ਉੱਤਰ ਹੈ। ਪ੍ਰਸ਼ਨ ਨੰਬਰ ਚਾਰ, ਵਿਸ਼ਾਲ ਨੇ ਚਾਕਲੇਟ ਦੇ ਪੰਜ ਬਟਾ ਛੇ ਹਿੱਸੇ ਦਾ ਦੋ ਬਟਾ ਤਿੰਨ ਹਿੱਸਾ ਖਾ ਲਿਆ, ਉਸਨੇ ਕਿੰਨਾ ਚਾਕਲੇਟ ਖਾਧਾ? ਤਾਂ ਪੰਜ ਬਟਾ ਛੇ ਹਿੱਸਾ ਗਾ ਇਹਦਾ, ਕਿੰਨਾ ਖਾ ਲਿਆ ਉਹਨੇ? ਦੋ ਬਟਾ ਤਿੰਨ। ਤਾਂ ਇਸ ਤਰੀਕੇ ਨਾਲ ਸਾਡੀ ਰਕਮ ਬਣਦੀ ਹੈ। ਤਾਂ ਪੰਜ ਬਟਾ ਛੇ ਦਾ ਦੋ ਬਟਾ ਤਿੰਨ ਖਾਧਾ, ਤਾਂ ਇਹਨੂੰ ਕਟਿੰਗ ਕੀਤਾ, ਦੋ ਏਕਮ ਦੋ, ਤਿੰਨ ਦੂਣੀ ਛੇ, ਪੰਜ ਨੂੰ ਤਿੰਨ ਨਾਲ ਨਹੀਂ ਹੋ ਰਿਹਾ, ਤਾਂ ਪੰਜ ਏਕਮ ਪੰਜ, ਤਿੰਨ ਨੂੰ ਤਿੰਨ ਨਾਲ ਗੁਣਾ ਕੀਤਾ ਤਾਂ ਨੌ, ਪੰਜ ਬਟਾ ਨੌ ਉੱਤਰ ਹੈ ਇਸਦਾ। ਅੱਗੇ ਬੇਟਾ ਵਰਕਸ਼ੀਟ ਬੱਤੀ ਨੰਬਰ ਆ ਗਿਆ, ਠੀਕ ਹੈ। ਦਿੱਤੀਆਂ ਭਿੰਨਾਂ ਦੀ ਭਾਗ ਪਤਾ ਕਰੋ।
ਇਹ ਐਗਜ਼ਾਮਪਲ ਦਿੱਤੀ ਹੈ, ਇਸੇ ਨੂੰ ਦੇਖ ਕੇ ਅਸੀਂ ਅਗਲਾ ਸਵਾਲ ਹੱਲ ਕਰਨਾ ਹੈ। ਦੇਖੋ, ਇੱਕ ਵਟਾ ਦੋ ਗੁਣਾ ਇੱਕ ਵਟਾ ਛੇ ਹੈ। ਇਹ ਪਹਿਲੇ ਤਰੀਕੇ ਨਾਲ ਹੀ ਹੈ ਬੇਟਾ। ਇੱਕ ਨੂੰ ਇੱਕ ਨਾਲ ਗੁਣਾ ਕੀਤੀ, ਛੇ ਦੂਣੀ ਬਾਰਾਂ, ਇੱਕ ਵਟਾ ਬਾਰਾਂ ਜਿਹੜਾ ਇਹ ਉੱਤਰ ਆ ਗਿਆ। ਐਸੇ ਤਰੀਕੇ ਨਾਲ ਦੂਸਰਾ ਸਵਾਲ ਹੈ, ਇੱਕ ਵਟਾ ਤਿੰਨ ਡਿਵਾਈਡ ਛੇ ਦਿੱਤਾ, ਤਾਂ ਆਪਾਂ ਕੀ ਕਰਨਾ ਹੈ? ਇੱਥੇ ਜਦੋਂ ਬੇਟਾ ਡਿਵਾਈਡ ਛੇ ਹੈ ਨਾ, ਇੱਕੋ ਹੈ, ਤੇ ਇੱਧਰ ਇੱਕ ਵਟਾ ਤਿੰਨ ਹੈ, ਤਾਂ ਛੇ ਵਟਾ ਇੱਕ ਬਣ ਜੂਗੀ। ਇਹਨੂੰ ਵੀ ਵਟਿਆਂ 'ਚ ਬਣਾਵਾਂਗੇ ਤਾਂ ਛੇ ਵਟਾ ਇੱਕ। ਜਦੋਂ ਅਸੀਂ ਇਹਨੂੰ ਇੱਥੇ ਇੱਕ ਵਟਾ ਤਿੰਨ, ਇੱਥੇ ਸਾਈਨ ਚੇਂਜ ਹੋ ਜਾਊਗਾ, ਡਿਵਾਈਡ ਹੈ ਤਾਂ ਮਲਟੀਪਲਾਈ ਹੋ ਗਿਆ। ਜਦੋਂ ਮਲਟੀਪਲਾਈ ਕਰਾਂਗੇ ਤਾਂ ਨੈਕਸਟ ਰਕਮ ਹੈ ਜਿਹੜੀ, ਉਹਨੂੰ ਉਲਟਾ ਦਾਂਗੇ ਅਸੀਂ। ਇੱਥੇ ਛੇ ਵਟਾ ਇੱਕ ਸੀ ਤਾਂ ਇੱਕ ਵਟਾ ਛੇ ਹੋ ਜੂਗੀ, ਠੀਕ ਹੈ। ਜਦੋਂ ਹੀ ਅਸੀਂ ਸਾਈਨ ਚੇਂਜ ਕਰਨਾ ਹੈ, ਉਸੇ ਟਾਈਮ ਹੀ ਰਕਮ ਚੇਂਜ ਹੋ ਜੂਗੀ। ਇੱਕ ਵਟਾ ਤਿੰਨ ਗੁਣਾ ਇੱਕ ਵਟਾ ਛੇ, ਇੱਕ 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 ਨੂੰ ਇੱਕ ਨਾਲ ਗੁਣਾ ਕੀਤਾ ਇੱਕ, ਛੇ ਤੀਹ ਅਠਾਰਾਂ, ਇੱਕ ਵਟਾ ਅਠਾਰਾਂ ਉੱਤਰ ਹੈ ਇਸ ਦਾ। ਅੱਗੇ ਹੈ ਇੱਕ ਵਟਾ ਨੌ ਗੁਣਾ ਇੱਕ ਵਟਾ ਨੌ। ਇਹ ਉਸੇ ਤਰੀਕੇ ਨਾਲ ਹੀ ਡਿਵਾਈਡ ਵਾਲੇ ਸੀ, ਇਹਨੂੰ ਆਪਾਂ ਗੁਣਨਫਲ ਦੇ ਵਿੱਚ ਵੰਡਿਆ, ਠੀਕ ਹੈ। ਇੱਕ ਇੱਕ ਮੈਂ ਇੱਕ, ਨੌ ਨੌ ਇਕਿਆਸੀ, ਇੱਕ ਵਟਾ ਇਕਾਸੀ ਉੱਤਰ ਹੈ। ਇੱਕ ਵਟਾ ਸੱਤ ਡਿਵਾਈਡ ਤਿੰਨ, ਤਿੰਨ ਦਿੱਤਾ ਤਾਂ ਇਹਦੇ ਬਟਾ ਇੱਕ ਲਾਵਾਂਗੇ ਇਹਨੂੰ ਇਕੁਅਲ ਰਕਮ ਨੂੰ ਕਰਨ ਵਾਸਤੇ ਬਟਾ ਇੱਕ ਹੋ ਜੂ, ਮਤਲਬ ਤਿੰਨ ਵਟਾ ਇੱਕ ਰਕਮ ਦਿਖਦੀ ਹੈ। ਤਾਂ ਇੱਕ ਵਟਾ ਸੱਤ ਗੁਣਾ, ਇੱਥੇ ਸਾਈਨ ਚੇਂਜ ਹੋ ਗਿਆ, ਡਿਵਾਈਡ ਤੋਂ ਗੁਣਾ ਹੋ ਗਿਆ, ਤਾਂ ਤਿੰਨ ਵਟਾ ਇੱਕ ਤੋਂ ਕੀ ਹੋ ਗਿਆ? ਇੱਕ ਵਟਾ ਤਿੰਨ ਹੋ ਗਿਆ। ਤਾਂ ਇੱਕ ਨੂੰ ਇੱਕ ਨਾਲ ਗੁਣਾ ਕੀਤਾ ਇੱਕ, ਸੱਤ ਤੀਆ ਇੱਕੀ, ਇੱਕ ਵਟਾ ਇੱਕੀ ਉੱਤਰ ਹੈ। ਪੰਜ ਵਟਾ ਇੱਕ ਡਿਵਾਈਡ ਦਸ ਵਟਾ ਇੱਕ, ਪੰਜ ਵਟਾ ਇੱਕ ਗੁਣਾ ਇੱਕ ਵਟਾ ਦਸ ਤਾਂ ਬਰਾਬਰ ਹੈ, ਇੱਕ ਨੂੰ ਇੱਕ ਨਾਲ ਗੁਣਾ ਕੀਤਾ, ਦਸ ਪੰਜਾ ਪੰਜਾਹ, ਇੱਕ ਵਟਾ ਪੰਜਾਹ ਉੱਤਰ ਹੈ। ਇੱਕ ਵਟਾ ਚਾਰ ਡਿਵਾਈਡ ਅੱਠ ਵਟਾ ਇੱਕ, ਇੱਕ ਵਟਾ ਚਾਰ ਗੁਣਾ ਇੱਕ ਵਟਾ ਅੱਠ, ਇੱਕ ਨੂੰ ਇੱਕ ਨਾਲ ਗੁਣਾ ਕੀਤਾ ਇੱਕ ਆ ਗਿਆ, ਅੱਠ ਚੌਕੇ ਬੱਤੀ, ਇੱਕ ਵਟਾ ਬੱਤੀ ਉੱਤਰ ਹੈ। ਅੱਗੇ ਇਹ ਚਾਰ ਡਿਵਾਈਡ ਇੱਕ ਵਟਾ ਤਿੰਨ, ਤਾਂ ਇਸ ਦੀ ਵੀ ਉਸੇ ਤਰੀਕੇ ਨਾਲ ਹੀ ਕਰਨਾ ਤੁਸੀਂ। ਇਹਦਾ ਬਾਰਾਂ ਉੱਤਰ ਹੈ ਬੇਟਾ। ਦੂਸਰੇ ਸਵਾਲ ਦਾ ਸੋਲਾਂ ਉੱਤਰ ਆਊਗਾ ਜਦੋਂ ਅਸੀਂ ਗੁਣਾ ਕਰਾਂਗੇ, ਅੱਠ ਦੂਣੀ ਸੋਲਾਂ, ਠੀਕ ਹੈ, ਛੇ ਦੂਣੀ ਬਾਰਾਂ। ਚਲੋ ਅੱਗੇ ਚੱਲਦੇ ਹਾਂ। ਵਰਕਸ਼ੀਟ ਬੱਤੀ ਨੰਬਰ, ਪ੍ਰਸ਼ਨ ਨੰਬਰ ਦੋ, ਦਿੱਤੀਆਂ ਭਿੰਨਾਂ ਦੀ ਭਾਗ ਪਤਾ ਕਰੋ। Find the division of the given fraction. ਪੰਜ ਡਿਵਾਈਡ ਇੱਕ ਵਟਾ ਦੋ। ਦੇਖੋ, ਪਹਿਲਾਂ ਤੁਹਾਨੂੰ ਸਮਝਾਇਆ ਸੀ ਮੈਂ ਵੀ ਜਦੋਂ ਸਾਈਨ ਚੇਂਜ ਕਰਨਾ ਤਾਂ ਰਕਮ ਉਲਟ ਜੂਗੀ। ਪੰਜ ਦਿੱਤਾ ਹੈ, ਇੱਧਰ ਇੱਕ ਵਟਾ ਦੋ ਹੈ, ਤਾਂ ਇੱਥੇ ਇਕੱਲਾ ਪੰਜ ਹੈਗਾ, ਤਾਂ ਆਪਾਂ ਇਹਨੂੰ ਬਰਾਬਰ ਰਕਮ ਨੂੰ ਕਰਨ ਕਰਨ ਵਾਸਤੇ ਕੀ ਕਰਾਂਗੇ? ਪੰਜ ਵਟਾ ਇੱਕ ਕਰਾਂਗੇ। ਇੱਥੇ ਪੰਜ ਵਟਾ ਇੱਕ ਕਰ ਦਾਂਗੇ, ਫਿਰ ਦੇਖੋ ਬਟਿਆਂ ਦੇ ਵਿੱਚ ਹੋ ਜੂਗੀ, ਦੋਨੋਂ ਸੇਮ ਹੋ ਜੂਗੀ ਰਕਮ, ਠੀਕ ਹੈ। ਇਧਰੋਂ ਵੀ ਪੰਜ ਵਟਾ ਇੱਕ, ਇੱਕ ਵਟਾ ਦੋ ਇਕੁਅਲ ਹੋ ਗਈ ਨਾ। ਤਾਂ ਦੇਖੋ ਅੱਗੇ ਪੰਜ ਵਟਾ ਇੱਕ, ਇੱਥੇ ਸਾਈਨ ਚੇਂਜ ਹੈ, ਡਿਵਾਈਡ ਦੀ ਥਾਂ ਮਲਟੀਪਲਾਈ ਕਰਤਾ, ਤਾਂ ਪਰ ਇੱਕ ਵਟਾ ਦੋ ਸੀ ਤਾਂ ਦੋ ਵਟਾ ਇੱਕ ਕਰਤਾ, ਰਕਮ ਉਲਟ ਗਈ।
ਪੰਜ ਦੂਣੀ ਦਸ, ਇੱਕ ਨੂੰ ਇੱਕ ਨਾ ਕੀਤਾ ਇੱਕ, ਦਸ ਵਟਾ ਇੱਕ ਜਿਹੜਾ ਸਾਡੇ ਕੋਲੇ ਉੱਤਰ ਆ ਗਿਆ ਦਸ। ਪ੍ਰਸ਼ਨ ਨੰਬਰ ਦੋ, ਇੱਕ ਵਟਾ ਪੰਜ ਡਿਵਾਈਡ ਦੋ, ਇੱਕ ਵਟਾ ਪੰਜ ਗੁਣਾ ਇੱਕ ਵਟਾ ਦੋ ਬਰਾਬਰ ਹੈ ਇੱਕ ਏਕਮ ਇੱਕ, ਪੰਜ ਦੂਣੀ ਦਸ, ਜਿਹੜਾ ਸਾਡੇ ਕੋਲ ਇੱਕ ਵਟਾ ਦਸ ਹੈ, ਉੱਤਰ ਆ ਗਿਆ। ਤੀਸਰਾ ਪ੍ਰਸ਼ਨ ਹੈ ਦੋ ਵਟਾ ਤਿੰਨ ਡਿਵਾਈਡ ਅੱਠ ਵਟਾ ਨੌ। ਦੋ ਵਟਾ ਤਿੰਨ ਗੁਣਾ ਆ ਗਿਆ, ਸਾਈਨ ਚੇਂਜ ਹੋ ਗਿਆ ਤਾਂ ਰਕਮ ਵੀ ਉਲਟ ਜੂਗੀ। ਅੱਠ ਵਟਾ ਨੌ ਸੀ ਤਾਂ ਨੌ ਵਟਾ ਅੱਠ ਹੋ ਗਈ, ਤਾਂ ਨੌ ਦੂਣੀ ਅਠਾਰਾਂ, ਅੱਠ ਤੀਆ ਚੌਵੀ, ਅਠਾਰਾਂ ਵਟਾ ਚੌਵੀ। ਇਹਨੂੰ ਅਸੀਂ ਕਟਿੰਗ ਕੀਤੀ ਹੈ, ਅੱਠ ਤੀਆ ਚੌਵੀ ਹੁੰਦਾ ਤੇ ਛੇ ਤੀਆ ਅਠਾਰਾਂ ਹੁੰਦਾ, ਠੀਕ ਹੈ। ਤਿੰਨ ਵਟਾ ਅੱਠ ਹੈ ਜਿਹੜਾ ਉੱਤਰ ਹੈ ਇਸਦਾ। ਚੌਥਾ ਪ੍ਰਸ਼ਨ ਸਵਾਲ ਹੈ ਛੇ ਵਟਾ ਪੰਜ ਡਿਵਾਈਡ ਨੌ ਵਟਾ ਪੱਚੀ। ਇਸੇ ਤਰੀਕੇ ਨਾਲ ਇਹਨੂੰ ਕਰਨਾ ਬੇਟਾ, ਛੇ ਵਟਾ ਪੰਜ ਗੁਣਾ ਪੱਚੀ ਵਟਾ ਨੌ, ਤੇ ਇਹਨੂੰ ਆਪਸ 'ਚ ਗੁਣਾ ਕਰਾਂਗੇ ਪੱਚੀ ਨੂੰ ਛੇ ਨਾਲ, ਠੀਕ ਹੈ, ਇੱਕ ਸੌ ਪੰਜਾਹ ਆ ਜਾਊਗਾ, ਡੇਢ ਸੌ, ਨੌ ਪੰਜ ਪੰਤਾਲੀ ਹੁੰਦਾ। ਇਹਨੂੰ ਕਟਿੰਗ ਕਰਕੇ ਤਿੰਨ ਤੀਹ ਵਟਾ ਨੌ ਆ ਗਿਆ। ਫਿਰ ਤੀਹ ਵਟਾ ਨੌ ਨੂੰ ਕਟਿੰਗ ਹੋ ਗਈ, ਤਿੰਨ ਤੀਹ ਨੌ ਹੁੰਦਾ, ਦਸ ਤੀਹ ਤੀਹ ਹੁੰਦਾ, ਤਾਂ ਦਸ ਵਟਾ ਤਿੰਨ ਹੈ ਜਿਹੜਾ ਸਾਡਾ ਉੱਤਰ ਆ ਗਿਆ। ਅੱਗੇ ਦੇਖੋ ਪ੍ਰਸ਼ਨ ਨੰਬਰ ਤਿੰਨ, ਇੱਕ ਪੰਜ ਵਟਾ ਛੇ ਮੀਟਰ ਲੰਬੀ ਰੱਸੀ ਨੂੰ ਇੱਕ ਵਟਾ ਬਾਰਾਂ ਮੀਟਰ ਲੰਬੇ ਟੁਕੜੇ ਵਿੱਚ ਕੱਟਿਆ ਜਾਂਦਾ ਹੈ, ਤਾਂ ਰੱਸੀ ਤੋਂ ਕਿੰਨੇ ਟੁਕੜੇ ਕੱਟੇ ਜਾ ਸਕਦੇ ਹਨ? ਨੰਬਰ ਆਫ ਪੀਸਸ, ਠੀਕ ਹੈ। ਤਾਂ ਇਹਦੀ ਜਿਹੜੇ ਟੁਕੜਿਆਂ ਦੀ ਟੁਕੜੇ ਕਿੰਨੇ ਨੇਗੇ, ਇਹਨਾਂ ਦੀ ਕਾਊਂਟਿੰਗ ਕਿੰਨੀ ਹੈਗੀ? ਪੰਜ ਵਟਾ ਛੇ ਹੈ, ਡਿਵਾਈਡ ਇੱਕ ਵਟਾ ਬਾਰਾਂ। ਇਹ ਸਾਨੂੰ ਰਕਮ ਦੇ ਵਿੱਚ ਦਿੱਤਾ ਗਿਆ, ਸਾਡੀ ਰਕਮ ਹੈ ਇਹ ਪੰਜ ਵਟਾ ਛੇ ਤੇ ਡਿਵਾਈਡ ਇੱਕ ਵਟਾ ਬਾਰਾਂ ਬਰਾਬਰ ਹੈ। ਇਹਨੂੰ ਬਰੈਕਟ 'ਚ ਰੱਖਾਂਗੇ ਅਸੀਂ, ਪੰਜ ਵਟਾ ਛੇ ਗੁਣਾ ਰਕਮ ਸੀਗੀ ਇੱਕ ਵਟਾ ਬਾਰਾਂ ਤੇ ਇੱਥੇ ਉਲਟ ਗਈ, ਸਾਈਨ ਚੇਂਜ ਹੋ ਗਿਆ, ਡਿਵਾਈਡ ਤੋਂ ਗੁਣਾ ਹੋ ਗਿਆ, ਤਾਂ ਬਾਰਾਂ ਇੱਕ ਵਟਾ ਬਾਰਾਂ ਤੋਂ ਕੀ ਹੋ ਗਈ? ਬਾਰਾਂ ਵਟਾ ਇੱਕ। ਅੱਗੇ ਇਹਨੂੰ ਜਦੋਂ ਅਸੀਂ ਗੁਣਾ ਕਰਾਂਗੇ ਪੰਜ ਨੂੰ ਬਾਰਾਂ ਨਾਲ, ਬਾਰਾਂ ਪੰਜ ਸੱਠ, ਛੇ ਏਕਮ ਛੇ, ਸੱਠ ਵਟਾ ਛੇ। ਇਹਨੂੰ ਕਟਿੰਗ ਕੀਤੀ, ਛੇ ਏਕਮ ਛੇ, ਦਸ ਛਿਕਾ ਸੱਠ, ਤਾਂ ਦਸ ਸਾਡਾ ਉੱਤਰ ਆ ਗਿਆ। ਪ੍ਰਸ਼ਨ ਨੰਬਰ ਚਾਰ, ਇੱਕ ਵੱਡੇ ਜੱਗ ਵਿੱਚ ਸੱਤ ਬਟਾ ਅੱਠ ਲੀਟਰ ਜੂਸ ਹੈ, ਇਸ ਵਿੱਚੋਂ ਇੱਕ ਬਟਾ ਅੱਠ ਲੀਟਰ ਦੇ ਕਿੰਨੇ ਗਲਾਸ ਭਰੇ ਜਾ ਸਕਦੇ ਹਨ? ਗਲਾਸਾਂ ਦੀ ਗਿਣਤੀ ਲਿਖਣੀ ਇੱਥੇ, ਨੰਬਰ ਆਫ ਗਲਾਸਸ ਕਿੰਨੀ ਹੈਗੀ, ਰਕਮ ਦੇ ਵਿੱਚ ਦਿੱਤਾ ਹੋਇਆਗਾ ਸੱਤ ਬਟਾ ਅੱਠ। ਇਹਨੂੰ ਅਸੀਂ ਰਕਮ ਇਸ ਤਰੀਕੇ ਨਾਲ ਬਣਾ ਲੈਣੀ ਬੇਟਾ, ਡਿਵਾਈਡ ਇੱਕ ਬਟਾ ਅੱਠ, ਰਕਮ ਦੇ ਵਿੱਚ ਹੀ ਦਿੱਤਾ ਸੱਤ ਬਟਾ ਅੱਠ ਔਰ ਇੱਕ ਬਟਾ ਅੱਠ। ਉਸੇ ਤਰੀਕੇ ਨਾਲ ਸਵਾਲ ਹੈ ਇਹ, ਬਰੈਕਟ ਦੇ ਵਿੱਚ ਕਰਨਾ ਸੱਤ ਬਟਾ ਅੱਠ, ਸਾਈਨ ਚੇਂਜ ਹੋ ਗਿਆ, ਇੱਕ ਬਟਾ ਅੱਠ ਤੋਂ ਅੱਠ ਬਟਾ ਇੱਕ ਹੋ ਗਿਆ, ਤਾਂ ਸੱਤ ਨੂੰ ਅੱਠ ਨਾਲ ਗੁਣਾ ਕਰਾਂਗੇ ਛਪੰਜਾ, ਸੱਤ ਅੱਠ ਛਪੰਜਾ, ਅੱਠ ਇੱਕ ਅੱਠ, ਤਾਂ ਇੱਥੇ ਨੂੰ ਕਟਿੰਗ ਹੋ ਜੂ ਅੱਠ ਇੱਕ ਅੱਠ, ਅੱਠ ਸੱਤ ਛਪੰਜਾ, ਸੱਤ ਸਾਡਾ ਉੱਤਰ ਆ ਗਿਆ। ਅੱਗੇ ਭਿੰਨਾਂ, ਵਰਕਸ਼ੀਟ ਤੇਤੀ ਨੰਬਰ। ਪਹਿਲਾ ਪ੍ਰਸ਼ਨ ਹੈ, ਮੇਰੇ ਕੋਲ ਚੌਵੀ ਘੰਟੇ ਹਨ, ਇਹਨਾਂ ਦੇ ਦੋ ਤਿਹਾਈ ਘੰਟੇ ਮੈਂ ਆਪਣੀ ਛੋਟੀ ਭੈਣ ਨੂੰ ਦੇ ਦਿੱਤੇ। ਦੱਸੋ ਹੁਣ ਮੇਰੇ ਕੋਲ ਕਿੰਨੇ ਬੰਟੇ ਬਚ ਗਏ ਹਨ? ਸੌਰੀ ਬੇਟਾ, ਮੈਂ ਇਹਨੂੰ ਘੰਟੇ ਕਹਿਤਾ ਸੀ ਪਹਿਲਾਂ। ਮੇਰੇ ਕੋਲ ਚੌਵੀ ਬੰਟੇ ਹਨ, ਇਹਨਾਂ ਦੇ ਦੋ ਤਿਹਾਈ ਬੰਟੇ ਮੈਂ ਆਪਣੀ ਛੋਟੀ ਭੈਣ ਨੂੰ ਦੇ ਦਿੱਤੇ। ਦੱਸੋ ਹੁਣ ਮੇਰੇ ਕੋਲ ਕਿੰਨੇ ਬੰਟੇ ਬਚ ਗਏ? ਇੱਥੇ ਦੋ ਵਟਾ ਤਿੰਨ ਰਕਮ ਦੇ ਵਿੱਚ ਸਾਡੇ ਕੋਲ ਦਿੱਤਾ ਗਾ ਉਹਨਾਂ ਨੇ, ਦੋ ਵਟਾ ਤਿੰਨ। ਕੋਲ ਕਿੰਨੇ ਨੇ? ਦੋ ਤਿਹਾਈ। ਦੋ ਤਿਹਾਈ ਮਤਲਬ ਦੋ ਵਟਾ ਤਿੰਨ। ਤਾਂ ਟੋਟਲ ਬੰਟੇ ਕਿੰਨੇ ਨੇਗੇ? ਚੌਵੀ ਨੇ। ਕਹਿੰਦਾ ਮੇਰੇ ਕੋਲ ਕਿੰਨੇ ਬੰਟੇ ਨੇ? ਚੌਵੀ। ਤਾਂ ਇੱਥੇ ਰਕਮ ਸੇਮ ਬਣਾਤੀ ਆਪਾਂ ਨੇ ਪਹਿਲਾਂ ਵਾਂਗੂ, ਦੋ ਵਟਾ ਤਿੰਨ, ਠੀਕ ਹੈ। ਦੋ ਤਿਹਾਈ ਹੈ ਤਾਂ ਦੋ ਵਟਾ ਤਿੰਨ ਹੋ ਗਿਆ, ਗੁਣਾ ਚੌਵੀ ਵਟਾ ਇੱਕ ਹੋ ਗਿਆ। ਤਾਂ ਇਹਨੂੰ ਕਟਿੰਗ ਕਰਾਂਗੇ, ਤਿੰਨ ਏਕਮ ਤਿੰਨ, ਅੱਠ ਤੀਆ ਚੌਵੀ, ਅੱਠ ਨੂੰ ਦੋ ਨਾਲ ਗੁਣਾ ਕੀਤੀ ਸੋਲਾਂ। ਤਾਂ ਲੈਫਟ ਮਤਲਬ ਕਿ ਕਿੰਨੇ ਬਚ ਗਏ ਹੈ ਉਹਨਾਂ ਨੇ ਪੁੱਛਿਆ ਗਾ, ਦੱਸੋ ਹੁਣ ਮੇਰੇ ਕੋਲ ਕਿੰਨੇ ਬੰਟੇ ਬਚੇ। ਜਦੋਂ ਆਪਾਂ ਕੋਈ ਚੀਜ਼ ਨੂੰ ਬਚੇ ਪੁੱਛਣਾ ਹੈ, ਚੀਜ਼ ਕਿੰਨੀ ਰਹਿ ਗਈ, ਤਾਂ ਉਹਨੂੰ ਆਪਾਂ ਘਟਾਓ ਕਰਨਾ ਗਾ। ਕਹਿੰਦਾ ਬਚੇ ਕਿੰਨੇ ਸੀਗੇ? ਟੋਟਲ ਕਿੰਨੇ ਸੀ? ਚੌਵੀ। ਚੌਵੀ ਦੇ ਵਿੱਚੋਂ ਸੋਲਾਂ ਕੱਢਤੇ, ਠੀਕ ਹੈ। ਤਾਂ ਸਾਡੇ ਕੋਲੇ ਜਿਹੜਾ ਰਕਮ ਹੈ ਬੇਟਾ, ਇੱਥੇ ਮਾਈਨਸ ਪੈ ਗਿਆ ਮੇਰੇ ਤੋਂ, is equal to ਪਾਉਣਾਗਾ। ਚੌਵੀ ਘਟਾਓ ਸੋਲਾਂ ਬਰਾਬਰ ਹੈ ਅੱਠ। ਅੱਠ ਜਿਹੜੇ ਇਹ ਪਿੱਛੇ ਰਹਿ ਗਏ ਆ, ਠੀਕ ਹੈ। ਇੱਥੇ ਬੇਟਾ ਤੁਸੀਂ ਬਰਾਬਰ ਕਰ ਲਿਓ। ਦੂਸਰਾ ਪ੍ਰਸ਼ਨ ਹੈ, ਇੱਕ ਮਾਲਾ ਵਿੱਚ ਛੱਤੀ ਮੋਤੀ ਹਨ, ਇਹਨਾਂ ਵਿੱਚੋਂ ਇੱਕ ਤਿਹਾਈ ਮੋਤੀ ਚਿੱਟੇ ਹਨ ਅਤੇ ਇੱਕ ਚੌਥਾਈ ਮੋਤੀ ਸੰਤਰੀ ਰੰਗ ਦੇ ਹਨ, ਬਾਕੀ ਮੋਤੀ ਹਰੇ ਰੰਗ ਦੇ ਹਨ। ਹਰੇ ਰੰਗ ਦੇ ਮੋਤੀਆਂ ਦੀ ਸੰਖਿਆ ਪਤਾ ਕਰੋ। ਤਾਂ ਟੋਟਲ ਕਿੰਨੇ ਨੇ? ਇੱਕ ਮਾਲਾ ਵਿੱਚ ਛੱਤੀ ਮੋਤੀ ਨੇਗੇ, ਠੀਕ ਹੈ। ਵਾਈਟ ਰੰਗ ਦੇ ਕਿੰਨੇ ਨੇਗੇ? ਇੱਕ ਤਿਹਾਈ ਹੈ। ਇੱਕ ਤਿਹਾਈ ਮਤਲਬ ਇੱਕ ਵਟਾ ਤਿੰਨ, ਤਿਹਾਈ ਮਤਲਬ ਤੀਜਾ, ਤਿੰਨ ਹੁੰਦਾ ਗਾ। ਤਾਂ ਇੱਕ ਵਟਾ ਤਿੰਨ ਹੈ, ਗੁਣਾ ਛੱਤੀ ਹੋ ਗਿਆ। ਇਹਨੂੰ ਕਟਿੰਗ ਕੀਤਾ, ਤਿੰਨ ਏਕਮ ਤਿੰਨ, ਬਾਰਾਂ ਤੀਆ ਛੱਤੀ ਹੁੰਦਾ। ਤਾਂ ਹੁਣ ਅੱਗੇ ਦੇਖੋ, ਕਹਿੰਦਾ ਇੱਕ ਚੌਥਾ ਮੋਤੀ ਸੰਤਰੀ ਰੰਗ ਦਾ, ਔਰੇਂਜ ਕਲਰ ਦਾ ਗਾ ਚੌਥਾ ਮੋਤੀ, ਠੀਕ ਹੈ। ਇੱਕ ਵਟਾ ਚਾਰ ਗੁਣਾ ਟੋਟਲ ਜਿੰਨੇ ਨੇ ਛੱਤੀ। ਹੁਣ ਇਹਨਾਂ ਨੂੰ ਗੁਣਾ ਕਰਾਂਗੇ, ਕਟਿੰਗ ਕਰਾਂਗੇ, ਚਾਰ ਏਕਮ ਚਾਰ, ਨੌ ਚੌਕੇ ਛੱਤੀ ਹੁੰਦਾ, ਨੌ ਆ ਗਿਆ। ਗ੍ਰੀਨ ਕਿੰਨੇ ਸੀ? ਗ੍ਰੀਨ ਦੇ ਵਿੱਚੋਂ ਛੱਤੀ ਸੀ ਟੋਟਲ, ਤਾਂ ਨੌ ਘਟਾਤੇ। ਤਾਂ ਸਾਡੇ ਕੋਲ is equal to, ਬੇਟਾ ਇੱਥੇ ਫੇਰ ਮੈਂ ਲਿਖਣਾ ਭੁੱਲ ਗਈ, ਮਾਈਨਸ ਫੇਰ ਪੈ ਗਿਆ, is equal to ਪਾਉਣਾਗਾ। ਛੱਤੀ ਘਟਾਓ ਨੌ ਬਰਾਬਰ ਹੈ ਪੰਦਰਾਂ। ਤਾਂ ਪੰਦਰਾਂ ਜਿਹੜੇ ਸਾਡੇ ਕੋਲੇ ਉੱਤਰ ਆ ਗਿਆ, ਠੀਕ ਹੈ ਬੇਟਾ। ਸੌਰੀ, ਇੱਥੇ ਤੁਸੀਂ is equal to ਲਾ ਲਿਓ। ਛੱਤੀ ਘਟਾਓ ਨੌ ਤੋਂ ਬਾਅਦ ਜਿਹੜਾ ਮੈਥੋਂ ਘਟਾਓ ਦਾ ਸਾਈਨ ਪੈ ਗਿਆ, ਇੱਥੇ ਤੁਸੀਂ is equal to ਲਾਉਣਾ, ਬਰਾਬਰ ਹੈ ਪੰਦਰਾਂ। ਪੰਦਰਾਂ ਉੱਤਰ ਹੈ ਸਾਡਾ। ਅੱਗੇ ਪ੍ਰਸ਼ਨ ਨੰਬਰ ਤਿੰਨ, ਇੱਕ ਬਾਗ ਵਿੱਚ ਕੁੱਲ ਸੱਤਰ ਰੁੱਖਾਂ ਵਿੱਚੋਂ ਨਿੰਬੂ ਦੇ ਅਠਾਈ ਅਤੇ ਬਾਕੀ ਅਮਰੂਦਾਂ ਦੇ ਰੁੱਖ ਹਨ। ਅਮਰੂਦਾਂ ਦੇ ਰੁੱਖਾਂ ਦੀ ਸੰਖਿਆ ਨੂੰ ਨਿੰਬੂਆਂ ਦੇ ਰੁੱਖਾਂ ਅਤੇ ਕੁੱਲ ਰੁੱਖਾਂ ਦੀ ਸੰਖਿਆ ਨਾਲ ਭਿੰਨ ਰੂਪ ਵਿੱਚ ਦਰਸਾਓ। ਅਮਰੂਦ ਕਿੰਨੇ ਨੇ? ਸੱਤਰ।
ਘਟਾਓ ਅਠਾਈ ਬਰਾਬਰ ਹੈ ਬਿਆਲੀ। ਬੇਟਾ, ਇੱਥੇ ਵੀ ਬਰਾਬਰ ਲਿਖਣਾ ਸੀ। ਅੱਗੇ ਭਿੰਨ ਕਿੰਨੀ ਹੈ ਅਮਰੂਦਾਂ ਦੀ ਤੇ ਲੈਮਨ ਦੀ, ਨਿੰਬੂਆਂ ਦੀ? ਬਿਆਲੀ ਵਟਾ ਸੱਤਰ, ਠੀਕ ਹੈ। ਬਿਆਲੀ ਵਟਾ, ਕਿਉਂਕਿ ਬਿਆਲੀ ਸਾਡੇ ਕੋਲ ਰਹਿ ਗਏ, ਬਿਆਲੀ ਵਟਾ ਸੱਤਰ ਤੇ ਤਿੰਨ ਵਟਾ ਦੋ ਇਹਨੂੰ ਕਟਿੰਗ ਕਰਕੇ ਆ ਜਾਊਗਾ। ਅੱਗੇ ਅਮਰੂਦ ਕਿੰਨੇ ਨੇ ਟੋਟਲ? ਬਿਆਲੀ ਵਟਾ ਸੱਤਰ ਬਰਾਬਰ ਹੈ, ਕਟਿੰਗ ਕਰਕੇ ਤਿੰਨ ਵਟਾ ਪੰਜ ਉੱਤਰ ਆ ਜਾਊਗਾ। ਤਾਂ ਆਨਸਰ ਹੈ ਜਿਹੜਾ ਸਾਡੇ ਕੋਲ ਤਿੰਨ ਵਟਾ ਦੋ ਉੱਤਰ ਆ ਜਾਊਗਾ, ਠੀਕ ਹੈ, ਤੇ ਤਿੰਨ ਵਟਾ ਪੰਜ ਉੱਤਰ ਆ ਜਾਊਗਾ। ਅੱਗੇ ਚੱਲਦੇ ਹਾਂ। ਵਰਕਸ਼ੀਟ ਤੇਤੀ ਦਾ ਨੈਕਸਟ ਪੇਜ ਹੈ ਇਹ। ਪ੍ਰਸ਼ਨ ਨੰਬਰ ਚਾਰ, ਤੇਜਸ ਨੇ ਆਪਣੇ ਦੋਸਤ ਦੇ ਜਨਮ ਦਿਨ ਤੇ ਇੱਕ ਚਾਕਲੇਟ ਦਾ ਪਹਿਲਾ ਇੱਕ ਤਿਹਾਈ ਅਤੇ ਬਾਕੀ ਬਚੇ ਦਾ ਇੱਕ ਚੌਥਾਈ ਹਿੱਸਾ ਖਾ ਲਿਆ। ਉਸਨੇ ਕੁੱਲ ਕਿੰਨਾ ਚਾਕਲੇਟ ਖਾਧਾ? ਇੱਕ ਵਟਾ ਤਿੰਨ। ਦੋਸਤ ਨੇ ਬੇਟਾ ਜਨਮ ਦਿਨ ਤੇ ਇੱਕ ਚਾਕਲੇਟ ਦਾ ਪਹਿਲਾ ਇੱਕ ਤਿਹਾਈ, ਇੱਕ ਤਿਹਾਈ ਮਤਲਬ ਇੱਕ ਵਟਾ ਤਿੰਨ ਖਾਧਾ ਸੀ, ਤਾਂ ਲੈਫਟ ਕਿੰਨਾ ਬਚਿਆ ਸੀ? ਕਹਿੰਦਾ ਲੈਫਟ ਬਾਕੀ ਬਚੇ ਇੱਕ ਚੌਥਾਈ, ਇੱਕ ਚੌਥਾਈ ਮਤਲਬ ਇੱਕ ਵਟਾ ਚਾਰ, ਠੀਕ ਹੈ। ਦੋ ਵਟਾ ਤਿੰਨ, ਇੱਕ ਚੌਥਾਈ ਇੱਕ ਵਟਾ ਚਾਰ, ਦੋ ਵਟਾ ਤਿੰਨ ਸਾਡੀ ਰਕਮ ਹੈਗੀ ਇਹ। ਇੱਕ ਵਟਾ ਚਾਰ, ਆਫ ਦਾ ਮਤਲਬ ਹੁੰਦਾ ਗੁਣਾ, ਦੋ ਵਟਾ ਤਿੰਨ, ਜਦੋਂ ਅਸੀਂ ਦੋ ਵਟਾ ਬਾਰਾਂ ਇਹਦੀ ਗੁਣਾ ਕਰਕੇ ਆ ਜਾਊਗਾ, ਦੋ ਏਕਮ ਦੋ, ਚਾਰ ਤੀਏ ਬਾਰਾਂ, ਦੋ ਵਟਾ ਬਾਰਾਂ ਆ ਜਾਊਗਾ। ਤਾਂ ਇਹਨੂੰ ਕਟਿੰਗ ਕੀਤੀ, ਦੋ ਏਕਮ ਦੋ, ਛੇ ਦੂਣੀ ਬਾਰਾਂ, ਇੱਕ ਵਟਾ ਛੇ ਉੱਤਰ ਆ ਜਾਊਗਾ। ਤਾਂ ਜਿਹੜਾ ਟੋਟਲ ਖਾਧੇ ਸੀ ਇੱਕ ਵਟਾ ਤਿੰਨ ਜੋੜ ਇੱਕ ਵਟਾ ਛੇ, ਠੀਕ ਹੈ। ਤਾਂ ਇਸ ਦਾ ਜਿਹੜਾ ਦੋ ਜੋੜ ਇੱਕ ਬਰੈਕਟ 'ਚ ਰੱਖਣਾ ਹੈ। ਉਸ ਤੋਂ ਬਾਅਦ ਇੱਕ ਵਟਾ ਦੋ, ਜਿਹੜਾ ਟੋਟਲ ਚਾਕਲੇਟ ਸੀ ਸਾਡੇ ਕੋਲ ਇੱਕ ਵਟਾ ਦੋ ਉੱਤਰ ਆ ਗਿਆ। ਪੰਜ ਨੰਬਰ ਪ੍ਰਸ਼ਨ ਹੈ, ਇੱਕ ਸਕੂਲ ਵਿੱਚ ਕੁੱਲ ਵਿਦਿਆਰਥੀਆਂ ਦਾ ਅੱਧਾ ਹਿੱਸਾ ਲੜਕੀਆਂ ਹਨ। ਇਹਨਾਂ ਵਿੱਚੋਂ ਤਿੰਨ ਵਟਾ ਪੰਜ ਹਿੱਸਾ ਲੜਕੀਆਂ ਖੇਡਾਂ ਪਸੰਦ ਕਰਦੀਆਂ ਹਨ। ਕਿੰਨੀਆਂ ਲੜਕੀਆਂ ਖੇਡਾਂ ਪਸੰਦ ਕਰਦੀਆਂ ਹਨ? ਜਿਹੜੀਆਂ ਕੁੜੀਆਂ ਨੇ ਉਹ ਕਿੰਨੀਆਂ ਨੇ? ਇੱਕ ਵਟਾ ਦੋ ਹਿੱਸਾ ਲੜਕੀਆਂ ਨੇ। ਤਾਂ ਇੱਥੇ ਤੁਸੀਂ ਇਸ ਨੂੰ ਇੱਕ ਵਟਾ ਦੋ ਨੂੰ ਬਰੈਕਟ 'ਚ ਰੱਖਣਾ, ਗੁਣਾ ਕਿੰਨਾ ਨੇ? ਇਹਨਾਂ ਵਿੱਚੋਂ ਤਿੰਨ ਵਟਾ ਪੰਜ ਹਿੱਸਾ ਜਿਹੜੀਆਂ ਲੜਕੀਆਂ ਖੇਡਾਂ ਖੇਡਾਂ ਪਸੰਦ ਕਰਦੀਆਂ ਨੇਗੀਆਂ, ਠੀਕ ਹੈ। ਟੋਟਲ ਹੈ ਸਾਡੇ ਕੋਲੇ ਇੱਕ ਵਟਾ ਦੋ ਹੈ, ਪਸੰਦ ਖੇਡਣਾ ਕਿੰਨੀਆਂ ਕਰਦੀਆਂ? ਤਿੰਨ ਵਟਾ ਪੰਜ। ਤਾਂ ਤਿੰਨ ਏਕਮ ਤਿੰਨ, ਪੰਜ ਦੂਣੀ ਦਸ, ਤਿੰਨ ਵਟਾ ਦਸ ਸਾਡੇ ਕੋਲ ਉੱਤਰ ਆ ਜਾਊਗਾ। ਪ੍ਰਸ਼ਨ ਨੰਬਰ ਛੇ, ਅਨੂ ਨੇ ਇੱਕ ਕਤਾਰ ਦਾ ਦੋ ਵਟਾ ਪੰਜ ਹਿੱਸੇ ਤੇ ਦਰਖਤ ਸੋਮਵਾਰ ਨੂੰ ਲਗਾਏ ਅਤੇ ਕਤਾਰ ਦੇ ਇੱਕ ਵਟਾ ਚਾਰ ਹਿੱਸੇ ਦੇ ਤੇ ਦਰਖਤ ਮੰਗਲਵਾਰ ਨੂੰ ਲਗਾਏ। ਕਤਾਰ ਨੂੰ ਪੂਰਾ ਕਰਨ ਲਈ ਉਸ ਨੂੰ ਕਿੰਨੇ ਹੋਰ ਹਿੱਸੇ ਤੇ ਦਰਖਤ ਲਗਾਉਣ ਦੀ ਜ਼ਰੂਰਤ ਹੈ? ਤਾਂ ਅਨੂ ਨੇ ਜਿਹੜੇ ਦਰਖਤ ਲਗਾਏ ਸੀ ਇੱਕ ਕਤਾਰ ਦੇ ਵਿੱਚ ਦੋ ਵਟਾ ਪੰਜ ਸੀ, ਤਾਂ ਜੋੜ ਅੱਗੇ ਹਿੱਸੇ ਅਗਲੇ 'ਚ ਕੀ ਲਗਾਏ ਸੀ? ਅਤੇ ਕਤਾਰ ਦੇ ਇੱਕ ਵਟਾ ਚੌਥੇ ਹਿੱਸੇ ਦੇ ਦਰਖਤ ਮੰਗਲਵਾਰ ਨੂੰ ਲਗਾਏ ਸੀ, ਦੋ ਵਟਾ ਪੰਜ ਜੋੜ ਇੱਕ ਵਟਾ ਚਾਰ, ਠੀਕ ਹੈ। ਅੱਗੇ ਕਹਿੰਦਾ ਦੋ ਏਕਮ ਦੋ, ਜਦੋਂ ਇਹਨਾਂ ਨੂੰ ਗੁਣਾ ਕਰਾਂਗੇ ਅਸੀਂ ਆਪਸ 'ਚ, ਪੰਜ ਚੌਕੇ ਵੀਹ, ਤਾਂ ਵੀਹ ਉੱਤਰ ਹੈ ਇਸਦਾ। ਦੋ ਬਟਾ ਪੰਜ ਬਰਾਬਰ ਹੈ ਅੱਠ ਬਟਾ ਵੀਹ, ਠੀਕ ਹੈ। ਇੱਕ ਬਟਾ ਚਾਰ ਬਰੈਕਟ ਦੇ ਵਿੱਚ ਰੱਖਾਂਗੇ, is equal to ਪੰਜ ਬਟਾ ਵੀਹ। ਟੋਟਲ ਕਿੰਨਾ ਹੈ? ਪੰਜ ਏਕਮ ਪੰਜ, ਵੀਹ ਨੂੰ ਚਾਰ ਨਾਲ ਕਰਾਂਗੇ ਅੱਸੀ, ਤਾਂ ਟੋਟਲ ਇਹਦੇ ਕਟਿੰਗ ਕਰਕੇ ਤੇਰ੍ਹਾਂ ਬਟਾ ਵੀਹ ਸਾਡੇ ਕੋਲੇ ਉੱਤਰ ਆ ਜਾਊਗਾ। ਅੱਗੇ ਲੈਫਟ ਕਿੰਨੇ ਰਹਿ ਗਏ ਦੇਖੋ, ਤੇਰ੍ਹਾਂ ਬਟਾ ਵੀਹ ਜਦੋਂ ਕਟਿੰਗ ਕਰਾਂਗੇ ਇਹਨੂੰ ਤਾਂ ਲੈਫਟ ਪੁੱਛਿਆ ਇਹਨਾਂ ਨੇ, ਇੱਕ ਚੋਂ ਤੇਰ੍ਹਾਂ ਚੋਂ ਇੱਕ ਕੱਢਿਆ ਬਾਰ੍ਹਾਂ, ਬਾਰ੍ਹਾਂ ਬਟਾ ਵੀਹ ਨੂੰ ਕਟਿੰਗ ਕੀਤਾ ਤਾਂ ਸਾਡੇ ਕੋਲ ਜਿਹੜਾ ਸੱਤ ਬਟਾ ਵੀਹ ਉੱਤਰ।